ਸਤਲੁਜ ਦਰਿਆ ਸ਼ੂਕ ਰਿਹਾ ਤੇ ਬੰਨ ਮਾਰਨ ਦੇ ਲਈ ਇਹ ਹਜ਼ਾਰਾਂ ਲੋਕ ਜਿਹੜੇ ਨੇ ਉਹ ਡਟੇ ਹੋਏ ਨੇ। ਆਪਾਂ ਇਸ ਵਕਤ ਸਤਲੁਜ ਦਰਿਆ ਦੇ ਵਿੱਚ ਖੜੇ ਆ, ਦਰਿਆ ਸ਼ੂਕ ਰਿਹਾ। ਇਹ ਭਰਾ ਤੁਸੀਂ ਦੇਖੋ, ਗੱਟਿਆਂ ਨੂੰ ਬੰਨ ਬੰਨ ਕੇ ਦਰਿਆ ਦੇ ਵਿੱਚ ਸੁੱਟ ਰਹੇ ਨੇ। ਕਿੰਨੀ ਸੰਗਤ ਜਿਹੜੀ ਆ ਉਹ ਤੁਸੀਂ ਦੇਖੋ, ਮੇਰੇ ਕੈਮਰਾਮੈਨ ਤੁਹਾਨੂੰ ਦਿਖਾ ਰਹੇ ਆ, ਜਿਹੜੀ ਉਹ ਲੱਗੀ ਹੋਈ ਆ। ਇੱਕ ਵੀ ਬੰਦਾ ਸਰਕਾਰ ਦਾ ਨਹੀਂ ਹੈਗਾ ਵਿੱਚ। ਕੋਈ ਗੱਟੇ ਭਰ ਰਿਹਾ, ਕੋਈ ਚੱਕ ਕੇ ਅੱਗੇ ਨੋਚ ਤੇ ਲਾ ਰਿਹਾ, ਪਰ ਪ੍ਰਸ਼ਾਸਨ ਤੇ ਸਰਕਾਰ ਮੈਨੂੰ ਇੱਥੇ ਨਹੀਂ ਦਿਖੀ। ਮੈਂ ਪਿਛਲੇ ਕੁਝ ਘੰਟੇ ਤੋਂ ਇੱਥੇ ਆ, ਪਰ ਮੈਨੂੰ ਕੋਈ ਨਹੀਂ ਦਿਖਿਆ। ਮੈਂ ਉੱਚੀ ਆਵਾਜ਼ ਦੇਣੀ ਚਾਹਣਾ, ਜੇ ਕੋਈ ਪ੍ਰਸ਼ਾਸਨ ਜਾਂ ਸਰਕਾਰ ਦਾ ਬੰਦਾ ਹੈ ਜੀ, ਤਾਂ ਬੇਨਤੀ ਆ ਇੱਕ ਵਾਰੀ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ ਜੀ। ਅੱਗੇ ਪਿੱਛੇ ਬੜੀ ਵਾਰ ਆਵਾਜ਼ ਦਿੱਤੀ ਆ, ਪਰ ਕੋਈ ਵੀ ਸਰਕਾਰ ਤੇ ਪ੍ਰਸ਼ਾਸਨ ਦਾ ਬੰਦਾ ਇੱਥੇ ਸਾਡੇ ਕੋਲ ਨਹੀਂ ਆਇਆ। ਜਿਵੇਂ ਇਹ ਲੋਕ ਹੁਣ ਸਤਲੁਜ ਦਰਿਆ ਨੂੰ ਬੰਨ ਮਾਰ ਰਹੇ ਨੇ ਗੱਟੇ ਲਾ ਲਾ ਕੇ, ਹਰ ਸਾਲ ਇੱਥੋਂ ਟੁੱਟਣ ਦੀ ਨੌਬਤ ਆਉਂਦੀ ਆ ਸਤਲੁਜ ਦਰਿਆ ਹਬੀਬਕੇ ਕੋਲੋਂ। ਜੇ ਭਲਾ ਸਰਕਾਰ ਚਾਹੇ, ਇਹ ਸਾਰਾ 5-4 ਕਿਲੋਮੀਟਰ ਪੱਕਾ ਨਹੀਂ ਕਰ ਸਕਦੀ? ਸਰਕਾਰ ਕੋਲੇ ਹੈ ਨਹੀਂ ਕੁਛ? ਇੰਨੇ ਟੈਕਸ ਕਾਹਦੇ ਲਈ ਲੈਂਦੇ ਹੋ? ਇੰਨਾ ਪੈਸਾ ਕਾਹਦੇ ਲਈ ਇਕੱਠਾ ਕਰਦੇ ਹੋ? ਨਾ ਸੈਂਟਰ ਸਰਕਾਰ, ਨਾ ਪੰਜਾਬ ਸਰਕਾਰ। ਅੱਜ ਦੋਨੇ ਪਾਰਟੀਆਂ, ਦੋਨੇ ਸਰਕਾਰਾਂ ਸਿਆਸਤ ਕਰ ਰਹੀਆਂ ਨੇ। ਜਿਨ੍ਹਾਂ ਦੀਆਂ ਸਰਕਾਰਾਂ ਨਹੀਂ, ਉਹ ਵੀ ਵੋਟਾਂ ਇਕੱਠੀਆਂ ਕਰ ਰਹੇ ਨੇ ਪਿੰਡਾਂ 'ਚ ਜਾ ਕੇ। ਸਭ ਮੈਮੋ ਠੱਗਣੇ ਨੇ, ਸਭ ਮੈਮੋ ਠੱਗਣੇ ਨੇ। ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਇੱਥੇ ਰਹੀਆਂ, ਕਿਸੇ ਨੇ ਕੱਖ ਨਹੀਂ ਕੀਤਾ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜੇ ਸਰਕਾਰ ਪਹਿਲਾਂ ਪ੍ਰਬੰਧ ਕਰੇ ਤਾਂ ਬਾਅਦ ਚ ਮੁਆਵਜ਼ੇ ਦੇਣੇ ਨਹੀਂ ਪੈਣਗੇ। ਵੀਡੀਓ ਨੇ ਭਗਵੰਤ ਮਾਨ ਸਾਹਿਬ ਦੀਆਂ। ਭਗਵੰਤ ਮਾਨ ਸਾਹਿਬ ਕਹਿੰਦੇ ਸੀ, ਜਿੰਨਾ ਬਾਅਦ ਚ ਮੁਆਵਜ਼ੇ ਦੇਣ ਤੇ ਖਰਚ ਕਰਦੇ ਹੋ, ਉਹ ਜੇ ਉਦੋਂ ਅੱਧਾ ਵੀ ਪਹਿਲਾਂ ਬੰਨ ਪੱਕੇ ਕਰਨ ਲਈ ਨਦੀਆਂ ਨਾਲਿਆਂ ਦੀ ਸਫਾਈ ਤੇ ਕਰ ਦਿਓ ਤਾਂ ਉਹ ਪੈਸੇ ਬਚ ਜਾਣਗੇ। ਗੱਲ ਠੀਕ ਹੈ, ਪਰ ਹੁਣ ਤਾਂ ਮਾਨ ਸਾਹਿਬ ਖੁਦ ਮੁਖੀ ਨੇ, ਹੁਣ ਉਹਨਾਂ ਨੂੰ ਇਹ ਸਾਰਾ ਕੁਝ ਭੁੱਲ ਕਿਉਂ ਗਿਆ? ਸੋ ਇਹ ਲੋਕ ਆਪ ਲੱਗੇ ਹੋਏ ਨੇ ਸਤਲੁਜ ਬੰਨਣ ਦੇ ਲਈ। ਤੁਸੀਂ ਦੇਖੋ, ਲੰਗਰ ਵੀ ਚੱਲ ਰਹੇ ਨੇ। ਘੱਟੋ ਘੱਟ ਇੱਥੇ 2000 ਬੰਦਾ ਹੈ ਜਿਹੜਾ ਇਸ ਟਾਈਮ ਲੱਗਾ ਹੈ। 2000 ਦੇ ਵਿੱਚ ਹੁਣ ਤੱਕ ਇਹ ਜਿੰਨੇ ਵੀ ਗੱਟੇ ਲੈ ਕੇ ਆ ਰਹੇ ਨੇ, ਇਹ ਜਿੰਨੇ ਵੀ ਲੰਗਰ ਲੈ ਕੇ ਆ ਰਹੇ ਨੇ, ਸਾਨੂੰ ਕੋਈ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਬੰਦਾ ਨਜ਼ਰ ਨਹੀਂ ਆਇਆ। ਹਾਂ, ਇੱਥੇ ਵੇਖਾ ਚਾਖੀ ਕਰਨ ਦੇ ਲਈ, ਇਹ ਜਾਇਜ਼ੇ ਲੈਣ ਦੇ ਲਈ ਕਈ ਅਫਸਰ ਪਹੁੰਚੇ ਨੇ। ਇਹ ਜਾਇਜ਼ੇ ਲੈਣੇ ਚਾਹੀਦੇ ਸੀ ਉਹਨਾਂ ਨੂੰ। ਇਹ ਬਾਈ ਹੋਰੀ ਚਾਹ ਦਾ ਲੰਗਰ ਲੈ ਕੇ ਖੜੇ ਨੇ। ਕੀ ਕਹੋਗੇ ਜੀ?
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖਤਰਨਾਕ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜੇ ਇੱਥੋਂ ਤੱਕ ਪਹੁੰਚ ਚੁੱਕੇ ਹੋ।
ਜੀ, ਜੀ। ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇਹ ਲੰਗਰ ਤੁਸੀਂ ਸਰਕਾਰ ਵੱਲੋਂ ਹੈ ਕਿ ਆਪਣੇ ਸੰਗਤ ਵੱਲੋਂ?
ਇਹ ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ ਵੱਲੋਂ ਜੀ।
ਅੱਛਾ।
ਸਾਰੇ ਪਿੰਡ ਨਗਰ ਵੱਲੋਂ।
ਮਤਲਬ ਮਾਲਵਾ ਵੀ ਮਦਦ ਲਈ ਆਇਆ।
ਜੀ। ਹਾਂਜੀ, ਹਾਂਜੀ। ਵੇਖੋ ਜੀ, ਬਹੁਤ ਨੁਕਸਾਨ ਹੋ ਰਿਹਾ ਤੇ ਆਪਾਂ ਆਪਣੇ ਕੋਲ ਮਦਦ ਹੀ, ਆਪਾਂ ਮਦਦ ਹੀ ਕਰ ਸਕਦੇ, ਹੋਰ ਆਪਾਂ ਕੀ ਕਰ ਸਕਦੇ ਹਾਂ?
ਵਾਹ ਜੀ ਵਾਹ।
ਠੀਕ ਹੈ ਨਾ?
ਜੀ।
ਸਾਰਾ ਪਿੰਡ ਇਕੱਠਾ ਹੋ ਕੇ ਸਾਡਾ ਪਹੁੰਚਿਆ ਜੀ। ਸਾਰਾ ਨਗਰ, ਲੰਗਰ ਲੱਗਿਆ ਜੀ ਪਿੱਛੇ। ਧੰਨਵਾਦ ਕਰਦੇ ਹਾਂ ਜੀ ਸਾਰੇ ਬੰਦਿਆਂ ਦਾ, ਇਹਨਾਂ ਦਾ, ਜਿਹੜੀ ਸੰਗਤ ਆਈ ਵੀ ਇੱਥੇ, ਜਿਹੜਾ ਆਪਣਾ ਸਹਿਯੋਗ ਦੇ ਰਹੇ ਸਾਰੇ ਭਰਾ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਆ। ਇਹ ਇਹ ਸੀਨ ਵੇਖ ਕੇ ਮਾਣ ਮਹਿਸੂਸ ਹੁੰਦਾ ਕਿ ਅਸੀਂ ਪੰਜਾਬ 'ਚ ਜੰਮੇ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਪਰ ਪੰਜਾਬੀਆਂ ਨੇ ਹਰ ਮੁਸੀਬਤ ਦਾ ਸਾਹਮਣਾ ਜਿਹੜਾ ਉਹ ਏਕੇ ਦੇ ਨਾਲ ਔਰ ਬੜੇ ਸਬਰ ਦੇ ਨਾਲ ਕੀਤਾ। ਸਬਰਾਂ ਸੰਗ ਜਬਰਾਂ ਨੂੰ ਪਤਿਆਉਣਾ ਛੱਡ ਦਿਓ, ਉਹ ਸਤਰਾਂ ਅੱਜ ਇੱਥੇ ਯਾਦ ਆ ਰਹੀਆਂ ਨੇ। ਇੱਥੇ ਲਾਜ਼ਮੀ ਕੋਈ ਨਾ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਵੀ ਹੋਣਗੇ, ਜਾਇਜ਼ਾ ਲੈਣ ਆਏ ਹੋਣਗੇ, ਜਾਇਜ਼ਾ। ਫਿਰ ਉਹ ਜਾਇਜ਼ਾ ਦੇਣਗੇ ਵੀ ਲੋਕਾਂ ਨੇ ਕਰ ਲਿਆ ਜੀ ਆਹ ਕੰਮ ਬਸ, ਤੇ ਸਰਕਾਰ ਚੰਡੀਗੜ੍ਹੋਂ ਫਿਰ ਬਿਆਨ ਜਾਰੀ ਕਰੇਗੀ, ਸਤਲੁਜ ਦੀਆਂ ਨੋਚਾਂ ਨੂੰ ਲੱਗੇ ਬੰਨ, ਲੋਕਾਂ ਨੇ ਦਿੱਤਾ ਸਾਥ, ਸਰਕਾਰ ਨੇ ਕੀਤੇ ਕੰਮ। ਕਿਹਨੂੰ ਬੁੱਧੂ ਬਣਾ ਰਹੇ ਹੋ? ਸਾਰਾ ਕੁਝ ਨੰਗਾ ਹੋ ਗਿਆ। ਅਜੇ ਸਰਕਾਰ ਜੇ ਬੁੱਧੂ ਬਣਾਉਣਾ ਚਾਹੁੰਦੀ ਆ, ਜਾਂ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਸਿਆਸੀ ਨੇਤਾ ਨੇ, ਉਹ ਵੀ ਰੋਟੀਆਂ ਇਕੱਠੀਆਂ ਕਰ ਰਹੇ ਨੇ ਵੋਟਾਂ ਦੀਆਂ ਜਾ ਕੇ, ਤਾਂ ਮੈਨੂੰ ਲੱਗਦਾ ਹੁਣ ਲੋਕ ਸਿਆਣੇ ਹੋ ਰਹੇ ਨੇ, ਲੋਕਾਂ ਨੂੰ ਸਮਝ ਆ ਰਹੀ ਆ, ਪਹਿਲਾਂ ਵਾਲੀ ਗੱਲ ਹੁਣ ਨਹੀਂ ਰਹੀ। ਸਾਡੇ ਦਾਦਿਆਂ ਵੇਲੇ ਸਿਆਸੀ ਪਾਰਟੀਆਂ ਨੇ ਬੜਾ ਮੂਰਖ ਬਣਾ ਲਿਆ, ਪਰ ਹੁਣ ਲੋਕ ਸੋਚਣ ਲੱਗੇ ਨੇ, ਸਮਝਣ ਲੱਗੇ ਨੇ, ਲੋਕਾਂ ਨੂੰ ਦਿਖਣ ਲੱਗਾ। ਆਮ ਆਦਮੀ ਪਾਰਟੀ ਨੂੰ ਇੱਕ ਵਾਰ ਲੋਕਾਂ ਨੇ ਮੌਕਾ ਦਿੱਤਾ, ਪਹਿਲਾਂ ਤੋਂ ਦੁਖੀ ਸੀ, ਪਰ ਆਮ ਆਦਮੀ ਪਾਰਟੀ ਨੇ ਵੀ ਬਿਆਨਾਂ ਤੋਂ ਅੱਗੇ ਕੱਖ ਨਹੀਂ ਕੀਤਾ। ਇਹ ਅੱਜ ਦੀ ਹਕੀਕਤ ਹੈ, ਇਹ ਮੂੰਹ ਬੋਲਦੀ ਹਕੀਕਤ ਹੈ। ਜੇ ਕੀਤਾ ਹੁੰਦਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਪ ਕਹਿੰਦੇ ਹੁੰਦੇ ਸੀ 22 ਤੋਂ ਪਹਿਲਾਂ ਕਿ ਹੜ੍ਹ ਤਾਂ, ਬਾਰਿਸ਼ ਤਾਂ ਪਵੇਗੀ, ਪਰ ਜੇ ਪ੍ਰਬੰਧ ਪਹਿਲਾਂ ਹੋਣ ਤੇ ਡੋਬਾ ਨਹੀਂ ਹੋ ਸਕਦਾ। ਗੱਲ ਸੱਚੀ ਸੀ, ਪਰ ਉਦੋਂ ਬਾਅਦ ਕੀਤਾ ਕੀ ਹੈ? ਬਹੁਤ ਮਿਹਰਬਾਨੀ, ਸ਼ੁਕਰੀਆ। ਇਹ ਵੀਰ ਮੱਠੀਆਂ ਲੈ ਕੇ ਆਇਆ ਔਰ ਜਿੰਨਾ ਕਿਸੇ ਤੋਂ ਪੁੱਜ ਰਿਹਾ ਹੈ, ਸਾਰੇ ਲੋਕ ਆਪੋ ਆਪਣੀ ਸਮਰੱਥਾ ਦੇ ਮੁਤਾਬਕ ਡਟੇ ਹੋਏ ਨੇ। ਕੋਈ ਬਿਸਕੁਟ, ਕੋਈ ਮੱਠੀਆਂ, ਇਹ ਬਾਈ ਜੀ ਹੋਰੀ ਚਾਹ ਵਰਤਾ ਰਹੇ ਨੇ। ਪਰ ਬਾਈ ਜੀ, ਇਹ ਸਰਕਾਰ ਵੱਲੋਂ ਆ ਕਿ ਆਮ ਸੰਗਤ ਵੱਲੋਂ ਆ?
ਬਾਈ, ਸੰਗਤ ਵੱਲੋਂ ਹੀ ਜੀ।
ਸੰਗਤ ਵੱਲੋਂ ਹੀ ਆ?
ਹਾਂਜੀ, ਹਾਂਜੀ।
ਬਾਈ ਜੀ, ਇਹ ਜਿਹੜੇ ਗੱਟੇ ਤੁਸੀਂ ਭਰ ਰਹੇ ਹੋ, ਇਹ ਸਰਕਾਰ ਵੱਲੋਂ ਕਿ ਸੰਗਤ ਹੈ? ਫ੍ਰੀ ਸੇਵਾ। ਜੇ ਕੋਈ ਸਰਕਾਰ ਦਾ ਬੰਦਾ ਹੈਗਾ ਭਾਈ ਜਿਹੜਾ ਕੰਮ ਕਰ ਰਿਹਾ ਤਾਂ ਸਾਨੂੰ ਥੋੜ੍ਹਾ ਦੱਸੋ, ਤਾਂ ਕਿ ਅਸੀਂ ਵੇਖਣਾ ਚਾਹੁੰਦੇ ਹਾਂ ਕਿ ਸਰਕਾਰੀ ਬੰਦੇ ਕਿਹੜੇ ਨੇ। ਬਾਪੂ ਜੀ, ਸਰਕਾਰ ਵੱਲੋਂ ਆ ਤੁਸੀਂ?
ਇੱਥੇ ਇੱਕ ਵੀ ਨਹੀਂ ਹੈਗਾ, ਇੱਕ ਵੀ।
ਹਾਂਜੀ।
ਜਾਮਣੀ ਸਾਹਿਬ ਵਜੀਦਪੁਰ ਤੋਂ ਆ, ਸੇਵਾ ਤੇ।
ਸੇਵਾ, ਸੇਵਾ, ਸੇਵਾ ਤੇ, ਸੇਵਾ, ਸੇਵਾ ਤੇ।
ਸਰਕਾਰ ਵੱਲੋਂ ਕੋਈ ਨਹੀਂ?
ਸੇਵਾ, ਸੇਵਾ।
ਹੁਣ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ, ਪਰ ਸਤਲੁਜ ਟੁੱਟ ਰਿਹਾ, ਲੋਕ ਬੰਨ੍ਹ ਰਹੇ ਨੇ, ਸਰਕਾਰ ਕਿੱਥੇ ਆ? ਹਾਂਜੀ ਬਾਪੂ ਜੀ।
ਇੱਥੇ ਸਰਕਾਰ ਦਾ ਕੋਈ ਬੰਦਾ ਨਹੀਂ। ਲੋਕ ਆਪਣੇ ਤੌਰ ਤੇ ਆਪ ਮੁਹਾਰੇ ਲੱਗੇ ਹੋਏ ਨੇ ਉਹਦੇ ਭਰਾਵਾਂ ਦੀ ਮਦਦ ਤੇ। ਸੋ 4-5 ਦਿਨ ਤੋਂ ਬੰਨ੍ਹ ਟੁੱਟਣ ਦੇ ਨੇੜੇ ਆ। ਨਾ ਕੋਈ ਸਰਕਾਰ ਦਾ ਇੱਥੇ ਆਇਆ ਤੇ ਨਾ ਗਿਆ ਹੈ। ਲੋਕ ਆਪ ਹੀ ਮਿੱਟੀ ਲਿਆਉਂਦੇ, ਤੋੜੇ ਆਪ ਲਿਆਉਂਦੇ ਨੇ, ਆਪ ਭਰਦੇ ਨੇ, ਆਪ ਲਾਉਂਦੇ ਪਏ ਨੇ। ਲੋਕ ਹੀ ਪਿੰਡਾਂ ਦੇ ਵਿੱਚੋਂ ਲੰਗਰ ਲਿਆ ਰਹੇ ਨੇ ਜਾਂ ਬਾਬੇ ਲਿਆ ਰਹੇ ਨੇ ਕਾਰ ਸੇਵਾ ਵਾਲੇ। ਸਰਕਾਰ ਵੱਲੋਂ ਇੱਥੇ ਅਜੇ ਤੱਕ ਕੋਈ ਬੰਦਾ ਨਹੀਂ ਆਇਆ, ਅਸੀਂ ਤਾਂ ਸਵੇਰ ਦਾ ਕੋਈ ਨਹੀਂ ਵੇਖਿਆ।
ਨਾ ਕੋਈ ਐਸਡੀਐਮ, ਨਾ ਕੋਈ ਸਰਕਾਰੀ, ਨਾ ਕੋਈ ਐਮਐਲਏ, ਨਾ ਕੋਈ ਹਾਰਿਆ ਐਮਐਲਏ, ਨਾ ਕੋਈ।
ਸਰਕਾਰ ਦਾ ਅੱਜ ਬਿਆਨ ਆਇਆ ਕਿ ਜਿਹੜੇ ਲੋਕ ਨੇ ਉਹ ਸਰਕਾਰ ਦੀ ਮਦਦ ਕਰ ਰਹੇ ਨੇ, ਅਸਲੀ ਕੰਮ ਸਰਕਾਰ ਕਰ ਰਹੀ ਹੈ।
ਇਹ ਕੰਮ ਤਾਂ ਸਰਕਾਰ ਦਾ, ਪਰ ਕਰ ਲੋਕ ਰਹੇ ਨੇ, ਸਰਕਾਰ ਕਿੱਥੇ ਹੈਗੀ ਹੈ?
ਪਰ ਸਰਕਾਰ ਕਹਿ ਰਹੀ ਹੈ ਅਸੀਂ ਕਰ ਰਹੇ ਹਾਂ।
ਬਿਲਕੁਲ ਨਹੀਂ, ਸਰਕਾਰ ਝੂਠ ਬੋਲ, ਸਰਕਾਰ ਚੱਲਦੀ ਝੂਠਾਂ ਦੇ ਸਹਾਰੇ ਤੇ ਆ। ਭਾਵੇਂ ਕੋਈ ਸਰਕਾਰ ਆਈ ਹੈ, ਕਿਸੇ ਨੇ ਆਖਿਆ ਸੀ ਵੀ ਜੇ ਵੱਧ ਸਿਆਸਤਦਾਨ ਕਾਮਯਾਬ ਹੋਣਾ ਤਾਂ ਕਿਵੇਂ ਹੋਵੇ? ਉਹਦਾ ਜਿਹੜਾ ਵੱਧ ਝੂਠ ਮਾਰੇਗਾ, ਉਹ ਵੱਧ ਤੋਂ ਵੱਧ ਕਾਮਯਾਬ ਹੋਏਗਾ। ਸਰਕਾਰ ਝੂਠਾਂ ਦੇ ਸਹਾਰੇ ਚੱਲ ਰਹੀ ਹੈ। ਲੋਕ ਆਪਣੇ ਆਪ ਸਾਰਾ ਕੁਝ ਕਰ ਰਹੇ ਨੇ। ਉਹਦੇ ਘਰੋਂ ਜਿੰਨਾ ਕੋਈ ਕਿਸੇ ਕੋਲ ਪੂੰਜੀ ਹੈਗੀ ਹੈ, ਪੰਜੀ ਦਸੀ ਵੀ ਦੇ ਰਹੇ ਨੇ। ਆਹ ਸਵੇਰ ਦੇ ਸਾਰੇ ਵੀਰ ਪਤਾ ਨਹੀਂ ਮੇਰੇ ਖਿਆਲ ਨਾਲ 50 ਟਰਾਲੀਆਂ ਤੋਂ ਜ਼ਿਆਦਾ ਮਿੱਟੀ ਲੈ ਆਏ ਨੇ। ਕਿਸੇ ਨੇ ਦੋ ਗੇੜੇ ਲਾਏ ਨੇ, ਕਿਸੇ ਨੇ ਇੱਕ ਲਾਇਆ। ਗੱਟੇ ਪਤਾ ਨਹੀਂ ਕਿੰਨੇ ਕੁ ਆ ਗਏ ਨੇ, ਸਾਥੋਂ ਸੰਭਾਲੇ ਨਹੀਂ ਜਾਂਦੇ।
ਇਹ ਤੁਸੀਂ ਆਪਦੇ ਹਿਸਾਬ ਨਾਲ ਕਰ ਰਹੇ ਹੋ, ਜਿਵੇਂ ਸੋਨੀਆ ਮਾਨ ਹੈ ਆਮ ਆਦਮੀ ਪਾਰਟੀ ਦੀ, ਉਹ ਲੋਕਾਂ ਨੂੰ ਦੱਸ ਰਹੀ ਹੈ ਗੱਟਾ ਕਿੰਜ ਭਰਨਾ, ਮਿੱਟੀ ਕਿਵੇਂ ਪਾਉਣੀ ਹੈ, ਤੁਹਾਨੂੰ ਵੱਲ ਹੈ?
ਅਸੀਂ ਉਹਦੇ ਨਾਲੋਂ ਜ਼ਿਆਦਾ ਸਿਆਣੇ ਆ, ਸਾਡੇ ਤੋਂ ਸਿੱਖ ਕੇ ਤਾਂ ਉਹ ਗਈ ਏ। ਅਸੀਂ ਨਹੀਂ ਉਹਨਾਂ ਸਿੱਖਿਆ, ਸਾਥੋਂ ਸਿੱਖ ਕੇ ਗਈ ਏ ਸੋਨੀਆ ਮਾਨ। ਉਹ ਰਹਿੰਦੀ ਮਹਿਲਾਂ ਤੇ, ਅਸੀਂ ਰਹਿੰਦੇ ਧਰਤੀ ਦੇ ਉੱਤੇ। ਸਾਡੇ ਕਿਸੇ ਦਾ ਅੱਧੇ ਜ਼ਿਆਦਾ ਨੰਗੇ ਪੈਰੀਂ ਫਿਰਦੇ ਨੇ, ਤੇ ਉਹਨੂੰ ਆਖ ਨੰਗੇ ਪੈਰੀਂ ਤੁਰ ਕੇ ਵਿਖਾ ਸੋਨੀਆ ਮਾਨ ਨੂੰ। ਅਸੀਂ ਨੰਗੇ ਪੈਰ ਤੁਰ ਕੇ ਤਾਂ ਆਵੇ। ਇਹ ਲੋਕ ਲੋਕਾਂ ਤੋਂ ਇਹ ਸਿੱਖਦੇ ਨੇ, ਇਹਨਾਂ ਕੋਲ ਗੱਲਾਂ ਨੇ। ਲੋਕ ਕੰਮ ਕਰਦੇ ਨੇ, ਇਹਨਾਂ ਕੋਲ ਗੱਲਾਂ, ਇਹ ਗੱਲਾਂ ਤੋਂ ਕੰਮ ਲੈਂਦੇ ਨੇ। ਗੱਲਾਂ ਦੇ ਆਸਰੇ ਸਰਕਾਰ ਬਣਾ ਲੈਂਦੇ ਨੇ ਤੇ ਮੁੜ ਕੇ ਕਿਸੇ ਦੀ ਗੱਲ ਨਹੀਂ ਸੁਣਦੇ। ਕਿੰਨੇ ਐਮਐਲਏ ਹਾਰੇ ਜਿੱਤੇ ਕੋਈ, ਅਸੀਂ ਤਾਂ ਕੱਲ੍ਹ ਦਾ ਇੱਥੇ ਨਹੀਂ ਵੇਖਿਆ ਆਇਆ ਹੋਏ, ਜਾਂ ਕਿਸੇ ਨੇ ਆਖਿਆ ਹੋਵੇ ਯਾਰ ਅਸੀਂ ਤੁਹਾਡੀ ਕੋਈ ਸਹਾਇਤਾ ਕਰਨ, ਤੁਹਾਨੂੰ ਕੋਈ ਲੋੜ ਹੈ ਜੀ ਸਾਨੂੰ ਦੱਸੋ। ਲੋਕ ਆਪਣੇ ਆਪ ਲੱਗੇ ਨੇ, ਆਪਣੇ ਆਪ ਆਉਂਦੇ ਨੇ ਪਿੰਡਾਂ ਚੋਂ, ਰਾਤ ਵੀ ਪਹਿਰਾ ਰੱਖਦੇ ਨੇ ਵੀ ਕਿਸੇ ਪਾਸੋਂ ਕੋਈ ਹੇਰਾ ਫੇਰੀ ਨਾ ਹੋ ਜਾਵੇ। ਤੇ ਬਾਕੀ ਵੀ ਸਰਕਾਰ ਵੱਲੋਂ ਤਾਂ ਅਜੇ ਤੱਕ ਸਾਨੂੰ ਤਾਂ ਕੁਝ ਨਹੀਂ ਦਿਸਿਆ, ਨਾ ਕੋਈ ਪ੍ਰਸ਼ਾਸਨ, ਐਸਡੀਐਮ, ਤਹਿਸੀਲਦਾਰ, ਪਤਾ ਨਹੀਂ ਹੁਣ ਕਿਹੜੀਆਂ ਗੁੱਠਾਂ 'ਚ ਬੈਠੇ ਹੋਣ ਵੜ ਕੇ। ਇੱਥੇ ਤਾਂ ਸਵੇਰ ਦਾ ਕੋਈ ਆਇਆ ਨਹੀਂ, ਹੋਰ ਕਿਸੇ ਪਾਸੇ ਡੁੱਬ ਗਏ ਹੋਣ ਤਾਂ ਪਤਾ ਨਹੀਂ ਕਿੱਥੇ ਗਏ ਹੋਣ ਕਿਤੇ।
ਬਾਪੂ ਜੀ, ਸਹੀ ਕਹਿ ਰਹੇ ਨੇ ਕਿ ਝੂਠ ਬੋਲ ਰਹੇ ਨੇ?
ਸਹੀ ਕਹਿ ਰਿਹਾ ਜੀ।
ਅੱਛਾ।
ਇੱਕੇ ਪਿੰਡ ਦੇ ਅਸੀਂ।
ਇੱਕੇ ਪਿੰਡ ਦੇ ਆ।
ਅਸੀਂ 50 ਜਣੇ ਆਏ।
ਤੁਹਾਨੂੰ ਵੈਸੇ ਗੱਟੇ ਗੁੱਟੇ ਭਰਨ ਦਾ ਵੱਲ ਹੈ ਕਿ ਸੋਨੀਆ ਮਾਨ ਨੂੰ ਸੱਦੀਏ?
ਜੋ ਸਾਨੂੰ ਲੱਗਦਾ ਭਰ ਲਾਂਗੇ, ਅੱਗੇ ਭਰ ਹੀ ਜਾਂਦੇ ਆ।
ਨਹੀਂ, ਪਤਾ ਕੀ ਆ, ਉਹਨੂੰ ਉਹ ਵੱਲ ਦੱਸਦੀ ਆ ਵੀ ਗੱਟਾ ਭਰਨਾ ਕਿਵੇਂ ਆ ਤੇ ਲਾਉਣਾ ਕਿਵੇਂ ਆ।
ਨਹੀਂ, ਵੇਖੋ ਕਿ ਉਹਨੂੰ ਪੁੱਛੋ ਸਹੀ ਕਿਵੇਂ ਭਰੇ ਹੋਏ ਨੇ।
ਪੁੱਛੋ ਸਹੀ। ਉਹਨੂੰ ਕਹੋ ਗੱਟਾ ਭਰ ਕੇ ਦੇਖੋ, ਉੱਥੇ ਲਾ ਵੀ ਜਿੱਥੇ ਲੱਗਾ, ਤਾਂ ਅਸੀਂ ਮੰਨ ਲਾਂਗੇ ਉਹਨੂੰ। ਵੀ ਅਸੀਂ ਉਹਦਾ ਸਿੱਖੇ, ਅਸੀਂ ਮੰਨ ਜਾਂਗੇ, ਅਸੀਂ ਸੋਨੀਆ ਮਾਨ ਤੋਂ ਸਿੱਖੇ ਆ। ਗੱਟਾ ਇੱਥੋਂ ਭਰੇ, ਇੱਥੋਂ ਚੁੱਕ ਕੇ ਜਾ ਕੇ ਲਾ ਕੇ ਵਿਖਾਵੇ ਕਿਵੇਂ ਲਾਈਦਾ, ਤੇ ਜਾਂ ਫਿਰ ਇੱਥੋਂ ਜਿੱਦਾਂ ਮਰਜ਼ੀ ਲਵਾ ਲੈ, ਵੇਖੀ ਕਿਵੇਂ ਲਾਉਂਦੇ। ਇਹ ਜ਼ਿਮੀਂਦਾਰਾਂ ਨੂੰ ਵੱਲ ਕਿਵੇਂ ਲਾਈਦੇ ਗੱਟੇ, ਕਿਵੇਂ ਮੂੰਹ ਬੰਦ ਕਰੀਏ।
ਉਧਰ ਬਣਾ ਲਾ ਜਾ ਕੇ ਮੇਰਾ ਵੀਰ, ਸਾਡਾ ਕੰਮ।
ਔਰ ਇੱਧਰ ਇਹ ਬੜਾ ਕਮਾਲ ਦਾ ਸੀਨ ਹੈ। ਟੀਚਰ ਨੇ, ਅਧਿਆਪਕ ਨੇ, ਸਾਡੇ ਧੀਆਂ ਪੁੱਤਾਂ ਨੂੰ ਪੜ੍ਹਾਉਂਦੇ ਨੇ ਤੇ ਇਹ ਕੱਲ੍ਹ ਦੇ ਇੱਥੇ ਇਹ ਸੇਵਾ ਲੈ ਕੇ ਆਏ ਹੋਏ ਨੇ, ਸੇਵਾ ਕਰ ਰਹੇ ਨੇ। ਔਰ ਇਹਨਾਂ ਦੀ ਕੋਈ ਇੱਥੇ ਐ ਨਹੀਂ ਕਿ ਸਰਕਾਰੀ ਡਿਊਟੀ ਲੱਗੀ ਆ, ਆਪਣੇ ਤੌਰ ਤੇ ਚਾਹ ਪਾਣੀ ਦੀ ਸੇਵਾ ਕਰ ਰਹੇ ਨੇ। ਇਹ ਸਾਰੇ ਅਧਿਆਪਕ ਸਾਹਿਬਾਨ ਨੇ, ਆਪਾਂ ਗੱਲ ਕਰਦੇ ਹਾਂ।
ਵੀਰ ਜੀ, ਤੁਸੀਂ ਇਹ ਸਾਰੇ ਟੀਚਰ ਹੋ?
ਬਿਲਕੁਲ ਜੀ, ਅਸੀਂ ਸਾਰੇ ਅਧਿਆਪਕ ਆ ਇੱਥੋਂ ਲੋਕਲ ਫਿਰੋਜ਼ਪੁਰ ਤੋਂ।
ਅੱਛਾ।
ਤੇ ਅਸੀਂ 2-3 ਦਿਨ ਤੋਂ ਇੱਥੇ ਪਹਿਲੋਂ ਆਉਂਦੇ ਰਹੇ ਆ ਤੇ ਜਦੋਂ ਇੱਥੇ ਗੱਟੇ ਭਰਦੇ ਸੀ ਤੇ ਬੰਦੇ ਥੱਕ ਜਾਂਦੇ ਸੀ। ਅਸੀਂ ਕਿਹਾ ਵੀ ਤੁਹਾਨੂੰ ਕੋਈ ਲੋੜ? ਇਹ ਕਹਿੰਦੇ ਵੀ ਸਾਨੂੰ ਜਦੋਂ ਥੱਕ ਜਾਈਦਾ, ਚਾਹ ਦੀ ਬਹੁਤ ਜ਼ਰੂਰਤ ਹੁੰਦੀ ਆ। ਫਿਰ ਅਸੀਂ ਸਾਰੇ ਟੀਚਰ ਭਰਾਵਾਂ ਨੇ ਆਪਸ ਵਿੱਚ ਸਲਾਹ ਕਰਕੇ ਤੇ ਕੱਲ ਤੋਂ ਅਸੀਂ ਲੰਗਰ ਲਾਇਆ ਜੀ। ਸਵੇਰ ਤੋਂ ਅਸੀਂ ਇੱਥੇ ਹਾਜ਼ਰ ਹੁੰਨੇ ਆ ਤੇ ਲੋਕਾਂ ਦੀ ਸੇਵਾ ਕਰ ਰਹੇ ਆ।
ਇਹ ਲੰਗਰ ਤੁਸੀਂ ਆਪਦੇ ਪੱਲਿਓਂ ਲਾ ਰਹੇ ਹੋ ਕਿ ਸਰਕਾਰੀ ਕੋਈ ਫੰਡ?
ਨਹੀਂ ਜੀ, ਬਿਲਕੁਲ ਅਸੀਂ ਸਾਰੇ ਭਰਾਵਾਂ ਨੇ ਰਲ ਮਿਲ ਕੇ ਇਕੱਠੇ ਕਰਕੇ ਪੈਸੇ ਤੇ ਅਸੀਂ ਇਹ ਲੰਗਰ ਸ਼ੁਰੂ ਕੀਤਾ ਤੇ ਮਹਾਰਾਜ ਕਿਰਪਾ ਕਰੇ, ਜਿੰਨੇ ਦਿਨ ਹਿੰਮਤ ਹੋਈ ਅਸੀਂ ਕਰਾਂਗੇ ਜੀ।
ਵਾਹ ਜੀ ਵਾਹ। ਇਹ ਜੀ ਤੁਹਾਡੀ ਕੋਈ ਸਰਕਾਰੀ ਡਿਊਟੀ ਤਾਂ ਨਹੀਂ ਲੱਗੀ ਇੱਥੇ?
ਨਹੀਂ ਜੀ ਨਹੀਂ, ਸਰਕਾਰੀ ਡਿਊਟੀ ਨਹੀਂ, ਇਹ ਤੇ ਬਾਬੇ ਨਾਨਕ ਵੱਲੋਂ।